ਬੇਟਾ, ਕੀ ਨਾਂ ਹੈ?
ਜੀ, ਮੇਰਾ ਨਾਮ ਗੁਰਜੀਤ ਸਿੰਘ ਆ।
ਇਹ ਕਿਹੜੀ ਜਗ੍ਹਾ ਹੈਗੀ ਹੈ?
ਇਹ ਡਾਡਾ ਪਿੰਡ ਆ।
ਕਿਹੜੀ ਕਲਾਸ 'ਚ ਪੜ੍ਹਦੇ ਆ?
ਮੈਂ ਸਰਕਾਰੀ ਹਾਈ ਸਕੂਲੇ ਅੱਠਵੀਂ ਕਲਾਸ ਚ ਪੜ੍ਹਦਾ।
ਤੇ ਅੱਜ ਤੈਨੂੰ ਪਰਸ ਮਿਲਿਆ ਸੀਗਾ, ਕਿੱਥੇ ਮਿਲਿਆ ਸੀ ਪਰਸ ਇਹ?
ਇਹ ਸਾਨੂੰ ਮਾਂਝੀ ਦੇ ਗੁਰਦੁਆਰਾ ਸਾਹਿਬ ਦੇ ਮੋਹਰੇ ਮਿਲਿਆ ਸੀਗਾ।
ਫਿਰ?
ਫਿਰ ਅਸੀਂ ਤਾਂ ਆਮ ਆਂਦੇ ਪਏ ਸੀਗੇ ਆਟੋ 'ਚ, ਆਪਾਂ ਕ- ਰੋਜ਼ ਦਾ ਕੰਮ ਕਰਕੇ ਆ ਸਾਨੂੰ ਆਪਾਂ ਜਦੋਂ ਆਉਂਦੇ ਸੀ।
ਕੌਣ ਕੌਣ ਸੀਗੇ?
ਮੈਂ ਸੀ, ਮੇਰੇ ਮੰਮਾ ਸੀ, ਮੇਰੇ ਪਾਪਾ ਸੀ।
ਅੱਛਾ, ਤੇ ਪਰਸ ਮਿਲਿਆ, ਫਿਰ ਪਰਸ?
ਆਪਾਂ ਆਂ- ਅੱਜ ਰੋਜ਼ ਦੀ ਤਰ੍ਹਾਂ ਆਂਦੇ ਸੀ, ਥੱਲੇ ਪਰਸ ਪਿਆ ਸੀ। ਪਹਿਲਾਂ ਤਾਂ ਮੈਂ ਧਿਆਨ ਨਹੀਂ ਗਿਆ, ਮੈਂ ਕਿਹਾ ਡੈਡੀ ਆਹ ਦੇਖੋ ਕੀ ਪਿਆ ਆ। ਮੈਂ- ਫਿਰ ਮੈਨੂੰ ਚੇਤਾ, ਮੈਂ ਕਿਹਾ ਪਰਸ ਆ। ਮੈਂ ਕਿਹਾ ਡੈਡੀ ਪਰਸ ਪਿਆ ਆ ਤੇ ਚੱਕ ਲਓ, ਤੇ ਜਿਹਨਾਂ ਦਾ ਹੈਗਾ ਉਹਨਾਂ ਨੂੰ ਦੇ ਦਿੰਦੇ, ਉਹਨਾਂ ਨੇ ਵੀ ਉਹਨਾਂ ਨੇ ਵੀ ਮਿਹਨਤ ਕੀਤੀ ਹੋਣੀ ਆ ਇਹਨਾਂ ਨੂੰ ਲੈਣ ਪੈਸੇ ਲਈ।
ਇਹ ਪਤਾ ਕਿੱਦਾਂ ਲੱਗਾ ਕਿ ਕਿਹਦਾ ਪਰਸ ਹੈ ਇਹ?
ਜੀ, ਆਪਾਂ ਸਭ ਤੋਂ ਪਹਿਲਾਂ ਆਏ ਘਰ, ਆਪਾਂ ਉੱਥੇ ਬੈੱਡ ਤੇ ਬਹਿ ਕੇ ਆਪਾਂ ਇਹੀ ਦੇਖਿਆ ਨੰਬਰ ਨੰਬਰ ਆਧਾਰ ਕਾਰਡ ਸੀਗੇ ਵਿੱਚ, ਆਧਾਰ ਕਾਰਡ ਤੋਂ ਨੰਬਰ ਪਤਾ ਕੀਤਾ, ਫਿਰ ਫੋਨ ਕਰਕੇ ਪੁੱਛਿਆ ਕਿ ਤੁਹਾਡਾ ਪਰਸ ਆ ਤੇ ਪਰਸ 'ਚ ਪੈਸੇ ਮਿਲ ਜ- ਮਿਲ ਗਏ ਆ, ਹੋਰ ਤਾਂ ਨੀ ਕੋਈ ਸਮਾਨ ਸੀਗਾ? ਤਾਂ ਅਸੀਂ ਕਿਹਾ ਇੱਥੇ ਆ ਕੇ ਲੈ ਜਾਓ, ਟਾਵਰ ਕੋ ਘਰ ਆ ਸਾਡਾ, ਇੱਥੇ ਆ ਕੇ ਲੈ ਜਾਓ ਆਪਾਂ ਕਿਹਾ।
ਪੈਸੇ ਕਿੰਨੇ ਸੀ ਵਿੱਚ?
ਪੈਸੇ ਵੀਹ ਕੁ ਹਜ਼ਾਰ ਦੇ ਲਾਗੇ ਛਾਗੇ ਸੀ ਪੈਸੇ।
ਤੇ ਦਿ- ਦਿਲ ਨਹੀਂ ਕੀਤਾ ਵੀ ਪੈਸੇ ਮੈਂ ਆਪ ਖਰਚ ਲਵਾਂ?
ਨਹੀਂ।
ਕਿਉਂ?
ਮੈਂ ਨਹੀਂ ਧਰਮ ਮੈਂ।
ਪੈਸੇ ਖਰਚਣ ਦੀ ਬਜਾਏ ਇਹ ਸ਼ਿਕਸ਼ਾ ਕਹਿ ਦਿੱਤੀ ਕਿ ਪਰਸ ਵਾਪਸ ਕੀਤਾ ਜਾਵੇ?
ਮੇਰੇ ਪਾਪਾ ਨਾਲੇ ਮੇਰੇ ਮੰਮਾ ਨੇ ਦਿੱਤੀ ਹੈ ਸ਼ਿਕਸ਼ਾ।
ਹਾਂਜੀ ਭਾਈ, ਕੀ ਨਾਮ ਤੁਹਾਡਾ?
ਮੇਰਾ ਨਾਮ ਜਰਨੈਲ ਸਿੰਘ ਹੈ ਜੀ।
ਅੱਜ ਤੁਹਾਡੇ ਬੇਟੇ ਨੂੰ ਪਰਸ ਲੱਭਾ? ਤੇ ਉਹਨਾਂ ਨੇ ਪਰਸ ਬਾਰੇ ਤੁਹਾਨੂੰ ਦੱਸਿਆ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਇਹਨੂੰ ਹੀ ਨਜ਼ਰ ਆਇਆ ਸੀਗਾ ਜੀ।
ਹਾਂਜੀ।
ਤੇ ਇਹਨੇ ਮੈਨੂੰ ਕਿਹਾ ਪਾਪਾ ਪਿੱਛੇ ਪਰਸ ਡਿੱਗਿਆ ਆ। ਅਸੀਂ ਜਿੱਦੇ ਪਿੱਛੇ ਨੂੰ ਆਟੋ ਵਾਪਸ ਕੀਤਾ ਤਾਂ ਸੱਚਮੁੱਚ ਪਰਸ ਸੀਗਾ। ਤੇ ਅਸੀਂ ਉਸ ਵੇਲੇ ਤਾਂ ਉੱਥੇ ਕੁਝ ਨਹੀਂ ਦੇਖਿਆ, ਪਰ ਇਹ ਕਹਿੰਦਾ ਕਿ ਅਹ ਬੱਚਾ ਮੇਰਾ ਕਹਿੰਦਾ ਕਿ ਜਿਹਦਾ ਵੀ ਹੈਗਾ ਪਰਸ ਡੈਡੀ ਇੱਥੇ ਦੇਖ ਲਓ ਤੇ ਇੱਥੇ ਵਾਪਸ ਕਰ ਦਿੰਦੇ। ਅਸੀਂ ਕਿਹਾ ਵੀ ਘਰ ਜਾ ਕੇ ਦੇਖਦੇ ਹਾਂ ਤੇ ਚੰਗੀ ਤਰ੍ਹਾਂ ਦੇਖਾਂਗੇ ਵੀ ਜਿਸ ਬੰਦੇ ਦਾ ਹੈਗਾ ਉਹਦੀ ਇਮਾਨਦਾਰੀ ਨਾਲ ਉਹਨੂੰ ਅਸੀਂ ਵਾਪਸ ਕਰ ਦੇਵਾਂਗੇ, ਹਨਾ ਜੀ। ਤੇ ਜਦੋਂ ਅਸੀਂ ਘਰ ਆਏ ਤਾਂ ਫਿਰ ਦੇਖਿਆ ਤਾਂ ਸਾਡੇ ਗੁਆਂਢੀਆਂ ਦਾ ਹੀ ਸੀਗਾ, ਅਹ ਗੁਆਂਢੀ ਪਿੰਡ ਦੇ ਬੰਦੇ- ਬੰਦੇ ਸੀਗੇ, ਸਾਡੇ ਵਾਕਫ ਹੀ ਸੀਗੇ। ਅਸੀਂ ਉਹਨਾਂ ਨੂੰ ਬੁਲਾ ਕੇ ਨਾ ਘਰ ਤੇ ਵਿੱਚੋਂ ਫੋਨ ਨੰਬਰ ਆਪਾਂ ਲੱਭ ਲਿਆ ਸੀਗਾ ਤੇ ਅ ਬੁਲਾ ਕੇ ਘਰ ਤੇ ਅਸੀਂ ਉਹਨਾਂ ਦੇ ਸਪੁਰਦ ਲੱਗੇ ਕਰਨ ਹੁਣ ਤੁਹਾਡੇ ਸਾਹਮਣੇ। ਹਾਂਜੀ, ਪਹਿਲਾਂ ਪਹਿਲਾਂ ਵੀ, ਹਾਂਜੀ ਸਰ, ਪਹਿਲਾਂ ਵੀ ਸਾਡੇ ਨਾਲ ਇਦਾਂ ਹੀ ਹੋਇਆ ਸੀਗਾ। ਉਹਦੇ ਵਿੱਚ ਕੋਈ ਸੰਤਾਲੀ ਤੋਂ ਅੜਤਾਲੀ ਹਜ਼ਾਰ ਰੁਪਈਆ ਸੀਗਾ, ਸਾਡੀ ਦੁਕਾਨ ਦੇ ਮੂਹਰੇ ਡਿੱਗ ਗਿਆ ਸੀ। ਅਸੀਂ ਉਹ ਵੀ ਉਹਨਾਂ ਦੇ ਸਪੁਰਦ ਕਰ ਦਿੱਤਾ ਹੋਇਆ। ਉਹ ਪਿੰਡ ਦੇ ਮੋਹਤਵਾਰ ਬੰਦੇ ਆ ਜਿਨ੍ਹਾਂ ਦਾ ਸੀਗਾ, ਅਸੀਂ ਉਹ ਵੀ ਵਾਪਸ ਕਰ ਦਿੱਤਾ ਸੀਗਾ।
ਇਹ ਜਿਹੜਾ ਪਰਸ ਸੀਗਾ, ਇਹ ਸੜਕ ਤੇ ਪਿਆ ਸੀਗਾ?
ਹਾਂਜੀ, ਇਹ ਰੋਡ ਦੇ ਉੱਪਰ ਡਿੱਗਿਆ ਸੀ। ਰਸਤਾ ਖਰਾਬ ਹੋਣ ਕਰਕੇ ਨਾ, ਇਹਨਾਂ ਦਾ ਵੀ ਨਹੀਂ ਕਸੂਰ ਹੈਗਾ, ਰਸਤਾ ਹੀ ਇਦਾਂ ਦਾ ਆ, ਜਦੋਂ ਹਜੋਕਾ ਲੱਗਦਾ ਜ- ਉਹ ਉੱਥੋਂ ਫਿਰ ਡਿੱਗ ਜਾਂਦੀ ਚੀਜ਼ ਜੇ ਕੋਈ ਹੱਥ 'ਚ ਫੜੇ ਹੋਵੇ ਨਾ, ਤੇ ਉਹ ਡਿੱਗੇ ਫਿਰ ਅਗਲੇ ਪਰੇਸ਼ਾਨ ਸੀਗੇ।
ਤੇ ਜਿੱਦਾਂ ਮਤਲਬ ਸਾਨੂੰ ਤਾਂ ਬੜੀ ਖੁਸ਼ੀ ਹੋਈ ਹੈ ਅਗਲੇ ਦੀ ਮਿਹਨਤ ਦੀ ਕਮਾਈ ਜਿਹੜੀ ਕਿ ਉਹਨਾਂ ਨੂੰ ਮਿਲ ਗਈ ਹੈ, ਕਿਉਂਕਿ ਅਸੀਂ ਵੀ ਮਿਹਨਤ ਕਰਦੇ ਹਾਂ ਹਨਾ, ਤੇ ਸਾਡੀ ਕੋਈ ਦਸ ਰੁਪਏ ਵੀ ਡਿੱਗ ਜਾਣ ਸਾਨੂੰ ਵੀ ਦੁੱਖ ਲੱਗਦਾ, ਕਿਉਂਕਿ ਜਿਹੜੇ ਸਾਡੇ ਖੂਨ ਪਸੀਨੇ ਦੀ ਕਮਾਈ ਹੈ ਨਾ, ਉਹ ਸਾਡੇ ਸਾਡੇ ਕੋਲ ਹੀ ਰਹਿਣੀ ਚਾਹੀਦੀ ਹੈ ਨਾ ਜੀ।
ਕਿੰਨੇ ਕੁ ਪੈਸੇ
ਐਸ ਅਸੀਂ ਇਹੀ ਇਸੇ ਕਰਕੇ ਉਹਨਾਂ ਨੂੰ ਵੀ ਇਹ ਪੈਸੇ ਵਾਪਸ।
ਪਰਸ ਵਿੱਚ ਕਿੰਨੇ ਕੁ ਪੈਸੇ ਸੀਗੇ?
ਅਹ ਉਹਦੇ ਵਿੱਚ ਸੀਗਾ ਜੀ ਉੱਨੀ ਹਜ਼ਾਰ ਅੱਠ ਸੌ ਰੁਪਈਆ ਸੀਗਾ ਜੀ।
ਤੇ ਵਾਪਸ ਕਰਤਾ ਜੀ?
ਹਾਂਜੀ, ਵਿੱਚ ਆਧਾਰ ਕਾਰਡ ਸੀਗੇ, ਬਾਕੀ ਆਰਸੀ ਸੀਗੀ ਗੱਡੀ ਦੀ ਤੇ ਬਾਕੀ ਏਟੀਐਮ ਕਾਰਡ ਵਗੈਰਾ ਸੀਗੇ, ਤੇ ਅਸੀਂ ਉਹਨਾਂ ਨੂੰ ਸਾਰੇ ਵਾਪਸ ਕਰ ਦਿੱਤੇ।
ਹਾਂਜੀ ਭਾਈ ਜੀ, ਕੀ ਨਾਮ ਤੁਹਾਡਾ?
ਅਹ ਮੇਰਾ ਨਾਮ ਅਜਿੰਦਰ ਕੌਰ ਆ, ਵਾਈਫ ਆਫ ਦਿਲਬਾਗ ਸਿੰਘ, ਤੇ ਮਾਂਝੀ ਪਿੰਡ 'ਚ ਰਹਿੰਦੇ ਅਸੀਂ।
ਤੁਸੀਂ ਕਿੱਥੇ ਰਹਿੰਦੇ? ਅੱਜ ਤੁਹਾਡਾ ਪਰਸ ਵਿੱਚ ਤਕਰੀਬਨ ਵੀਹ ਕੁ ਹਜ਼ਾਰ ਰੁਪਇਆ ਸੀ ਜੋ ਇਸ ਬੱਚੇ ਨੇ ਵਾਪਸ ਕੀਤਾ, ਕਿੱਦਾਂ ਦਾ ਮਹਿਸੂਸ ਕਰਦੇ ਤੁਸੀਂ?
ਹਾਂਜੀ, ਮੈਂ ਬਹੁਤ ਖੁਸ਼ ਹਾਂ ਕਿ ਅੱਜ ਇੰਨਾ ਮਤਲਬ ਇਮਾਨਦਾਰ ਬੱਚੇ ਨੇ ਮੇਰਾ ਪਰਸ ਵਾਪਸ ਕੀਤਾ। ਇਹ ਕੋਈ ਇਹਨਾਂ ਦੇ ਮਤਲਬ ਮਾਂ-ਬਾਪ ਦੀ ਕੋਈ ਜਿੱਦਾਂ ਹੋਊਗੀ, ਇਹ ਵਧੀਆ ਪਰਵਰਿਸ਼ ਕੀਤੀ ਇਹਨਾਂ ਦੇ ਮਾਂ-ਬਾਪ ਨੇ, ਜੋ ਬੱਚੇ ਨੂੰ ਅੱਜ ਐਪਰੀਸ਼ੀਏਟ ਅਸੀਂ ਕਰ ਰਹੇ ਹਾਂ। ਮੈਂ ਮਤਲਬ ਬਹੁਤ ਹੈਪੀ ਹਾਂ ਕਿ ਇੰਨੇ ਬੱਚੇ ਨੇ ਇੰਨੀ ਸੋਝੀ ਦਿਖਾਈ ਕਿ ਪੈਸੇ ਵਾਪਸ ਕੀਤੇ ਜਾਣ, ਪਰਸ ਵਾਪਸ ਕੀਤਾ ਜਾਵੇ। ਸੋ ਮੈਨੂੰ ਇਹਨਾਂ ਦਾ ਜਦੋਂ ਫੋਨ ਆਇਆ ਤਾਂ ਮੇਰਾ ਮਤਲਬ ਪਰੇਸ਼ਾਨ ਮੈਂ ਬਹੁਤ ਸੀਗੀ, ਤੇ ਜਦੋਂ ਇਹਨਾਂ ਦਾ ਫੋਨ ਆਇਆ ਮੈਂ ਬਹੁਤ ਖੁਸ਼ ਸੀਗੀ ਵੀ ਚਲੋ ਮੇਰਾ ਮਤਲਬ ਵਾਪਸ ਮਿਲ ਗਿਆ ਹੈ ਨਾ। ਸੋ ਮੈਂ ਇਹਦੇ ਲਈ ਬਹੁਤ ਦੁਆਵਾਂ ਦਿੰਦੀ ਹਾਂ ਬੱਚੇ ਲਈ, ਪਰਮਾਤਮਾ ਕਰੇ ਇਹਨੂੰ ਚੜ੍ਹਦੀ ਕਲਾ 'ਚ ਰੱਖੇ ਔਰ ਇਦਾਂ ਹੀ ਆਪਣੀ ਇਮਾਨਦਾਰੀ ਬਰਕਰਾਰ ਰੱਖੇ ਅੱਗੇ ਤੋਂ।
ਪਰਸ ਵਿੱਚ ਹੋਰ ਕੀ ਕੀ ਸੀਗਾ?
ਪਰਸ ਵਿੱਚ ਮੇਰਾ ਆਧਾਰ ਕਾਰਡ ਸੀ, ਪੈਨ ਕਾਰਡ ਸੀਗਾ ਤੇ ਲਾਇਸੈਂਸ ਵਗੈਰਾ ਸੀਗਾ।
ਤੇ ਉਹ ਡਿੱਗ ਕਿੱਦਾਂ ਪਿਆ ਜੀ?
ਡੇਗ ਸਰ ਸਾਡੇ ਸੜਕ ਹੈਗੀ ਉੱਥੋਂ ਟੁੱਟੀ, ਉਹ ਗੁਰਦੁਆਰੇ ਦੇ ਕੋਲੋਂ ਕਾਫੀ ਟੁੱਟੀ ਉਹ ਆ, ਜਿੱਦਾਂ ਉੱਥੇ ਜਿੱਦਾਂ ਅੱਜ ਰਾਤ ਦਾ ਟਾਈਮ ਸੀਗਾ ਤੇ ਹਜੋਕਾ ਜਿਹਾ ਲੱਗਾ ਉੱਥੇ, ਉੱਥੇ ਲਿਫਾਫਾ ਹੀ ਡਿੱਗ ਗਿਆ ਮੇਰਾ। ਤੇ ਫਿਰ ਇਹਨਾਂ ਨੂੰ ਜਦੋਂ ਪਰਸ ਲੱਭਾ, ਮੈਂ ਤਾਂ ਸਗੋਂ ਦੇਖਣ ਗਈ, ਮੈਨੂੰ ਨਹੀਂ ਮਿਲਿਆ ਪਰਸ। ਤੇ ਫਿਰ ਜਦੋਂ ਇਹਨਾਂ ਦਾ ਫੋਨ ਆਇਆ, ਫਿਰ ਅਮ, ਇਹਨਾਂ ਨੇ ਕਿਹਾ ਕਿ ਤੁਸੀਂ ਸਾਡੇ ਪਿੰਡ ਆ ਜਾਓ, ਡਾਡਾ ਪਿੰਡ ਆ ਸਾਡਾ, ਤੇ ਅਸੀਂ ਫਿਰ ਨਾਲ ਹੀ ਆ ਗਏ ਸੀ ਮੈਂ ਆਪਣੇ ਬ੍ਰਦਰ ਨੂੰ ਲੈ ਕੇ।
ਤੁਸੀਂ ਕੀ ਕੰਮ ਕਰਦੇ?
ਮੇਰਾ ਸਲੂਨ ਆ ਨਿਊ ਕਲੋਨੀ 'ਚ।
ਕਿੱਥੇ ਜੀ?
ਹਾਂਜੀ, ਅੱਜ ਅਹ, ਕਰਵਾ ਚੌਥ ਕਰਕੇ ਰਸ਼ ਹੋਣ ਕਰਕੇ ਅਸੀਂ ਸਾਨੂੰ ਹਨੇਰਾ ਹੋ ਗਿਆ ਆਉਣ ਆਉਣ ਨੂੰ, ਸੋ ਰਸਤੇ ਵਿੱਚ ਇਹ ਹੈਪਨ ਹੋ ਗਿਆ ਜਿੱਦਾਂ।
ਬੱਚੇ ਨੂੰ ਤੁਸੀਂ ਦੇਖਿਆ ਕਿ ਪਿਆਰ ਵੀ ਦਿੰਦੇ ਪਏ ਸੀ ਪੈਸਿਆਂ ਨਾਲ, ਪਰ ਉਹ ਲੈ ਨਹੀਂ ਰਿਹਾ ਸੀ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਇਹ ਤਾਂ ਜੀ ਹੁਣ ਇਹਨਾਂ ਦੀ ਪਰਵਰਿਸ਼ ਆ ਜੀ, ਉਹ ਕਹਿੰਦੇ ਅਸੀਂ ਨਹੀਂ ਲੈਣੇ ਹੈਗੇ ਹੈ ਨਾ, ਬਟ ਮੈਂ ਇਹਦੇ ਲਈ ਦੁਆਵਾਂ ਕਰੂੰਗੀ ਪਰਮਾਤਮਾ ਇਹਨੂੰ ਬਹੁਤ ਬਹੁਤ ਤਰੱਕੀਆਂ ਬਖਸ਼ੇ, ਠੀਕ ਹੈ। ਸੋ ਇਦਾਂ ਹੀ ਇਮਾਨਦਾਰੀ ਦੇ ਰਾਹ ਤੇ ਚੱਲੇ ਔਰ ਬਾਕੀਆਂ ਨੂੰ ਵੀ, ਆਪਣੇ ਫਰੈਂਡਸ ਨੂੰ ਵੀ ਇਦਾਂ ਹੀ ਮਤਲਬ ਦੱਸੇ ਕਿ ਇਮਾਨਦਾਰੀ ਦੇ ਰਾਹ ਤੇ ਜਾਣਾ ਚਾਹੀਦਾ ਹੈ।
ਜਿਹੜੇ ਜਿਹੜੇ ਬੱਚੇ ਦੇਖ ਰਹੇ ਆ ਇਸ ਬੱਚੇ ਨੂੰ, ਉਹਨਾਂ ਨੂੰ ਕੀ ਤੁਸੀਂ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਇਸ ਬੱਚੇ ਵੱਲ ਨੂੰ ਦੇਖ ਕੇ ਬਾਕੀ ਵੀ ਇਹਦੇ ਤੋਂ ਅਹ, ਮਤਲਬ ਕਿ ਇਨਸਪਾਇਰ ਹੋਣ ਕਿ ਇਸ ਬੱਚੇ ਨੇ ਅੱਜ ਇੰਨੀ ਇਮਾਨਦਾਰੀ ਦਿਖਾਈ ਆ, ਔਰ ਜੇ ਅੱਜ ਕੱਲ ਮਤਲਬ ਸਾਰੇ ਇਦਾਂ ਬੱਚਿਆਂ ਵਾਂਗੂ ਇਮਾਨਦਾਰੀ ਦਿਖਾਉਣ ਤੇ ਮਤਲਬ ਕਿ ਕਿਸੇ ਨੂੰ ਕੋਈ ਪਰੇਸ਼ਾਨੀ ਨਾ ਹੋਵੇ ਤੇ ਇਹ ਆਪਣਾ ਬੱਚਾ ਵਧੀਆ ਅੱਗੇ ਜਾਣੀ ਲਾਈਫ 'ਚ ਜਾਵੇ ਔਰ ਬਾਕੀਆਂ ਨੂੰ ਵੀ ਪ੍ਰੇਰਿਤ ਇਸ ਚੀਜ਼ ਲਈ ਕਰੇ।
ਹਾਂਜੀ ਭਾਜੀ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਜੀ ਰਾਮ ਸਿੰਘ ਹੈ।
ਤੁਹਾਡੇ ਪੋਤੇ ਨੇ ਅਹ, ਬਹੁਤ ਵਧੀਆ ਕੰਮ ਕੀਤਾ, ਕੀ ਕਹਿਣਾ ਚਾਹੁੰਦੇ ਪੋਤੇ ਬਾਰੇ?
ਮੈਂ ਮੈਂ ਪੋਤੇ ਵਾਸਤੇ ਬੜਾ ਕੁਝ ਚਾਹੁੰਦਾ ਵੀ ਜ਼ਿੰਦਗੀ 'ਚ ਇੱਦਾਂ ਦੇ ਪੋਤੇ ਹੋਣ।
ਬਹੁਤ ਵਧੀਆ ਪਰਵਰਿਸ਼ ਹੈਗੀ ਇਸ ਬੱਚੇ ਦੀ, ਜਿਹਨੇ ਇੰਨੇ ਪੈਸੇ ਜਿਹੜੇ ਆ ਉਹ ਸਹੀ ਮਾਲਕਾਂ ਦੇ ਹਵਾਲੇ ਕੀਤੇ।
ਹਾਂ ਮਹਾਰਾਜ, ਮੈਂ ਕਹਿੰਦਾ ਇਸ ਬੱਚੇ ਦਾ ਈਮਾਨ ਔਰ ਇਹਦੀ ਸ਼ੁਰੂ ਤੋਂ ਮਤਲਬ ਇਹ ਆ ਵੀ ਮੰਗ ਕੇ ਲੈ ਲੈਣਾ ਪੈਸਾ, ਚੱਕਣਾ ਨਹੀਂ।
ਹਾਂਜੀ, ਜਿੱਦਾਂ ਮਰਜ਼ੀ ਸਾਡੇ ਘਰ 'ਚ ਪੈਸੇ ਪਏ ਰਹਿਣ, ਬੱਚੇ ਸਾਡੇ ਚੱਕਦੇ ਨਹੀਂ ਇੱਦਾਂ ਕੋਈ।
ਸਾਡੇ ਪਰਿਵਾਰ ਚੱਕਦੇ ਨਹੀਂ।
ਹਾਂਜੀ।
ਜਿਹੜੇ ਸ਼ਹਿਰ ਦੇ ਬਾਕੀ ਬੱਚੇ ਵੀ ਇਸ ਵੀਡੀਓ ਨੂੰ ਦੇਖ ਰਹੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਕਹਿੰਦੇ ਹਾਂ ਵੀ ਜਿਹੜੇ ਹੱਕ ਦੀ ਕਮਾਈ ਆ ਉਹੀ ਖਾਓ, ਬੇਨਹੱਕੀ ਪੈ- ਪੈਸਾ ਨਹੀਂ ਖਾਣਾ, ਉਹ ਜ਼ਹਿਰ ਹੁੰਦਾ।
ਮਿਹਨਤ ਦੀ ਕਮਾਈ ਦਾ ਮੁੱਲ ਤਾਂ ਜੀ ਮਿਹਨਤ ਕਰਨ ਵਾਲੇ ਨੂੰ ਪਤਾ ਹੁੰਦਾ ਹੈ, ਕਿੰਨੀ ਮਿਹਨਤ ਨਾਲ ਕਿੰਨਾ ਔਖਾ ਹੋ ਕੇ ਬੰਦਾ ਕਮਾਉਂਦਾ। ਜੇ ਕੋਈ ਮੰਨ ਲਓ ਕਿਸੇ ਸ਼ਰਾਬੀ ਦੇ ਹੱਥ ਪੈਸੇ ਆ ਜਾਂਦੇ ਜਾਂ ਕਿਸੇ ਅਮਲੀ ਦੇ ਹੱਥ ਆ ਜਾਂਦੇ ਤੇ ਉਹ ਸਾਰੇ ਹੀ ਮਤਲਬ ਬੇਕਾਰ ਹੋ ਜਾਣੇ ਸੀਗੇ, ਹਨਾ ਜੀ। ਤੇ ਮ- ਜਿਹਨੇ ਮਿਹਨਤ ਕੀਤੀ ਉਹਦਾ ਕਿੰਨਾ ਦਿਲ ਤੇ ਹਨਾ ਬੀਤਣੀ ਸੀਗੀ।
ਇਸ ਬੱਚੇ ਨੇ ਡਾਡੇ ਦਾ ਨਾਮ ਵੀ ਪਿੰਡ ਦਾ ਰੋਸ਼ਨ ਕੀਤਾ।
ਹਾਂਜੀ ਹਾਂਜੀ ਬਿਲਕੁਲ ਜੀ, ਬਹੁਤ ਸਾਨੂੰ ਮਾਣ ਹੈ ਜੀ ਆਪਣੇ ਬੱਚੇ ਤੇ।